ਪਿਛਲੇ ਦਿਨੀ ਹੀ ਥਾਣਾ ਸੀ ਡਿਵੀਜ਼ਨ ਦੇ ਇਲਾਕੇ ਦੇ ਵਿੱਚੋਂ ਕੁਝ ਨੌਜਵਾਨਾਂ ਦੇ ਵੱਲੋਂ ਆਈ ਟੈਨ ਗੱਡੀ ਨੂੰ ਖੋਹ ਕੀਤਾ ਗਿਆ ਸੀ, ਜਿਸ ਮਾਮਲੇ ਦੇ ਵਿੱਚ ਥਾਣਾ ਸੀ ਡਿਵੀਜ਼ਨ ਦੀ ਪੁਲਿਸ ਦੇ ਵੱਲੋਂ ਪਰਚਾ ਦਰਜ ਕੀਤਾ ਗਿਆ। ਤਾਂ ਅੱਜ ਇਸ ਮਾਮਲੇ ਦੇ ਵਿੱਚ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ, ਤਾਂ ਜਿਸ ਮਾਮਲੇ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਤਾਂ ਮੇਰੇ ਨਾਲ ਏਡੀਸੀਪੀ ਸਰਦਾਰ ਵਿਸ਼ਾਲਜੀਤ ਸਿੰਘ ਜੀ ਨੇ, ਤਾਂ ਜ਼ਿਆਦਾ ਜਾਣਕਾਰੀ ਦੇ ਲਈ ਗੱਲਬਾਤ ਵੀ ਕਰਦੇ ਹਾਂ। ਤਾਂ ਸਰ, ਕੀ ਕਹਿਣਾ ਚਾਹੁੰਦੇ ਇਹਨਾਂ ਨੌਜਵਾਨਾਂ ਦੇ ਵੱਲੋਂ ਕਿਹੜੀ ਜਗ੍ਹਾ ਦੇ ਉੱਪਰੋਂ ਗੱਡੀ ਜਿਹੜੀ ਆ ਉਹ ਖੋਹ ਕੀਤੀ ਗਈ ਸੀ?
ਇਹ ਅਠਾਰਾਂ ਸਤੰਬਰ ਨੂੰ ਜਿਹੜਾ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀਗੀ, ਜਿਸ ਦੇ ਵਿੱਚ ਬਹੁ- ਅ, ਜਿਹੜੇ ਆਪਣੇ ਕੰਪਲੇਨੈਂਟ ਸੀਗੇ ਮੋਤੀ ਅਰੋੜਾ, ਉਹਨਾਂ ਆ ਕੇ ਦੱਸਿਆ ਵੀ ਉਹਨਾਂ ਇੱਕ ਆਈ ਟੈਨ ਕਾਰ ਥੋੜ੍ਹੇ ਦਿਨ ਪਹਿਲਾਂ ਹੀ ਲਈ ਸੀਗੀ। ਇਹ ਆਪਣੀ ਵਾਈਫ ਦੇ ਨਾਲ ਇੱਥੇ ਸੀ ਡਿਵੀਜ਼ਨ ਤੋਂ ਅ, ਥਾਣੇ ਤੋਂ ਥੋੜ੍ਹਾ ਜਿਹਾ ਪਿੱਛੇ ਆਪਣੀ ਵਾਈਫ ਦੇ ਨਾਲ ਇੱਕ ਰੌ ਵਾਲੀ ਦੁਕਾਨ ਤੇ ਰੁਕੇ ਸੀਗੇ ਤੇ ਦੋ ਨੌਜਵਾਨਾਂ ਨੇ ਉਹਨਾਂ ਕੋਲੋਂ ਆ ਕੇ ਜਿਹੜੀ ਆ ਕਾਰ ਸਨੈਚ ਕੀਤੀ ਗਈ ਪਿਸਟਲ ਦਿਖਾ ਕੇ, ਜਿਸ ਤੇ ਜਿਹੜਾ ਤੁਰੰਤ ਕਾਰਵਾਈ ਕਰਦਿਆਂ ਥਾਣਾ ਸੀ ਡਿਵੀਜ਼ਨ ਦੀ ਟੀਮ ਨੇ, ਸਾਡੇ ਪ੍ਰਵੇਸ਼ ਚੋਪੜਾ ਜੀ ਏਸੀਪੀ ਸਾਊਥ ਤੇ ਐਸਐਚਓ ਮੈਡਮ ਰਜਵੰਤ ਕੌਰ, ਇਹਨਾਂ ਦੀ ਟੀਮ ਨੇ ਤੁਰੰਤ ਕਾਰਵਾਈ ਕਰਦਿਆਂ ਕੇਸ ਰਜਿਸਟਰ ਕੀਤਾ ਤੇ ਇਹਨਾਂ ਨੂੰ ਜਿਹੜਾ ਫੋਲੋ ਕਰਨਾ ਸ਼ੁਰੂ ਕੀਤਾ, ਜਿਸ ਤੇ ਦੋ ਦੋਸ਼ੀਆਂ ਨੂੰ ਆਇਡੈਂਟੀਫਾਈ ਕੀਤਾ ਗਿਆ, ਜਿਸ ਦੇ ਵਿੱਚ ਰਛਪਾਲ ਸਿੰਘ ਉਰਫ ਗੋਲਡੀ ਪੁੱਤਰ ਪ੍ਰੀਤਮ ਸਿੰਘ, ਜਿਹੜਾ ਕਿ ਸੁਰ ਸਿੰਘ ਦਾ ਰਹਿਣ ਵਾਲਾ ਹੈ, ਤੇ ਵਤਨਾਮ ਸਿੰਘ ਪੁੱਤਰ ਸਰਦੂਲ ਸਿੰਘ, ਜਿਹੜਾ ਪਿੰਡ ਢੋਟੀਆਂ ਅ, ਨੌਸ਼ਹਿਰੇ ਦਾ ਰਹਿਣ ਵਾਲਾ ਹੈ। ਇਹਨਾਂ ਦੋਵਾਂ ਨੂੰ ਆਇਡੈਂਟੀਫਾਈ ਕਰਕੇ ਤੇ ਇਹਨਾਂ ਦੋਵਾਂ ਨੂੰ ਅਰੈਸਟ ਕੀਤਾ ਗਿਆ। ਚੌਵੀ ਘੰਟਿਆਂ ਦੇ ਵਿੱਚ ਹੀ ਇਸ ਵਾਰਦਾਤ ਨੂੰ ਜਿਹੜਾ ਟਰੇਸ ਕੀਤਾ ਗਿਆ। ਟਰੇਸ ਕਰਨ ਤੋਂ ਬਾਅਦ, ਇਹਨਾਂ ਦੋਵਾਂ ਨੂੰ ਅਰੈਸਟ ਕਰਨ ਤੋਂ ਬਾਅਦ ਇਹਨਾਂ ਦੇ ਕੋਲੋਂ ਜਿਹੜੀ ਖੋਹਸ਼ੁਦਾ ਕਾਰ ਪਲੱਸ ਇੱਕ ਜਿਹੜਾ ਪਿਸਟਲ ਇਹਨਾਂ ਵੱਲੋਂ ਖਿਡੌਣਾ ਪਿਸਟਲ ਵਰਤਿਆ ਗਿਆ ਸੀਗਾ, ਉਸ ਨੂੰ ਵੀ ਬਰਾਮਦ ਕੀਤਾ ਗਿਆ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਇਹਨਾਂ ਦੀ ਕੋਈ ਸੀਸੀਟੀਵੀ ਤਸਵੀਰ ਵੀ ਸਾਹਮਣੇ ਆਈ ਹੈ ਜਿਹਦੇ ਵਿੱਚ ਇਹ ਗੱਡੀ ਖੋਹ ਕਰਕੇ ਫਰਾਰ ਹੁੰਦੇ ਨੇ ਉੱਥੋਂ?
ਮਤਲਬ ਖੋਹਣ ਵਾਲੀ ਐਜ਼ ਸੱਚ ਸੀਸੀਟੀਵੀ ਨਹੀਂ ਸੀਗੀ, ਪਰ ਇਸ ਨੂੰ ਮਤਲਬ ਕਿ ਹਿਊਮਨ ਇੰਟੈਲੀਜੈਂਸ ਪਲੱਸ ਜਿਹੜਾ ਉਹਨਾਂ ਦਾ ਸੀਸੀਟੀਵੀ ਟਰੈਕ ਪਲੱਸ ਆਪਣੇ ਜਿਹੜੇ ਸੋਰਸ ਜਿਹੜੇ ਅਸੀਂ ਲਾਏ ਸੀਗੇ, ਉਹਨਾਂ ਤੋਂ ਇਸ ਗੱਲ ਦੀ ਆਇਡੈਂਟੀਫਿਕੇਸ਼ਨ ਹੋਈ ਵੀ ਇਹ ਦੋਵਾਂ ਨੇ ਜਿਹੜਾ ਰਲ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਜਿਹੜਾ ਵਾਰਦਾਤ ਕਰਨ ਤੋਂ ਬਾਅਦ ਇਹ ਇੱਥੋਂ ਇਸ ਏਰੀਆ ਤੋਂ ਇਹ ਤਰਨਤਾਰਨ ਦੇ ਨੇੜੇ ਅ, ਇੱਕ ਪਿੰਡ ਕੋਲੇ ਚਲੇ ਗਏ, ਜਿਸ ਨੂੰ ਟਰੈਕ ਕਰਦਿਆਂ ਇਹਨਾਂ ਦੋਵਾਂ ਨੂੰ ਜਿਹੜਾ ਸੁਰ ਸਿੰਘ ਲਾਗੋਂ ਜਿਹੜਾ ਗ੍ਰਿਫਤਾਰ ਕੀਤਾ ਗਿਆ।
ਤਾਂ ਸਰ, ਇਸ ਕੇਸ ਦੇ ਵਿੱਚ ਪੁਲਿਸ ਨੂੰ ਕਿੰਨੀ ਕੁ ਮਿਹਨਤ ਕਰਨੀ ਪਈ ਹੈ, ਕਿਉਂਕਿ ਗੱਡੀ ਲੈ ਕੇ ਜਦੋਂ ਇਹ ਫਰਾਰ ਹੋ ਜਾਂਦੇ ਨੇ ਉਸ ਤੋਂ ਬਾਅਦ ਕਾਫੀ ਮਿਹਨਤ ਪੁਲਿਸ ਨੂੰ ਕਰਨੀ ਪੈਂਦੀ ਹੈ ਅਕਸਰ ਕੇਸਾਂ ਦੇ ਵਿੱਚ?
ਬਿਲਕੁਲ, ਏਸੀਪੀ ਸਾਡੇ ਪ੍ਰਵੇਸ਼ ਚੋਪੜਾ ਜੀ ਦੇ ਸੁਪਰਵਿਜ਼ਨ ਦੇ ਵਿੱਚ ਇਹਨਾਂ ਟੀਮਸ ਗਠਨ ਕੀਤੀਆਂ ਤੇ ਇਮੀਡੀਏਟਲੀ ਐਕਟ ਕਰਦੇ ਆ ਜਿਹੜੀਆਂ ਅਲੱਗ-ਅਲੱਗ ਟੀਮਾਂ ਜਿਹੜੀਆਂ ਅ, ਇਲਾਕੇ ਦੇ ਵਿੱਚ ਆਪਣਾ ਕੰਮ ਕਰਨਾ ਸ਼ੁਰੂ ਕੀਤਾ, ਭਾਵੇਂ ਸੀਸੀਟੀਵੀ ਸੀਗੀ, ਭਾਵੇਂ ਇੰਟੈਲੀਜੈਂਸ ਸੋਰਸ ਸੀਗਾ, ਭਾਵੇਂ ਜਿਹੜੇ ਪੁਰਾਣੇ ਕ੍ਰਿਮੀਨਲ ਸੀ, ਉਹਨਾਂ ਦੇ ਉੱਤੇ ਅਲੱਗ-ਅਲੱਗ ਟੀਮਾਂ ਨੇ ਵਰਕ ਕਰਨਾ ਸ਼ੁਰੂ ਕੀਤਾ ਤੇ ਵਿਦਇਨ ਚੌਵੀ ਆਵਰਸ ਟੀਮ ਜਿਹੜੀ ਸ਼ਲਾਘਾ ਦੀ ਪਾਤਰ ਹੈ ਵੀ ਜਿਨ੍ਹਾਂ ਨੇ ਵਿਦਇਨ ਚੌਵੀ ਆਵਰਸ ਇਸ ਵਾਰਦਾਤ ਨੂੰ ਟਰੇਸ ਕਰਕੇ ਜਿਹੜਾ ਦੋਸ਼ੀਆਂ ਨੂੰ ਅਰੈਸਟ ਕੀਤਾ ਗਿਆ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਇਹਨਾਂ ਦੀ ਮਨਸ਼ਾ ਕੀ ਸੀ, ਗੱਡੀ ਕਿਉਂ ਉੱਥੋਂ ਲੈ ਕੇ ਇਹ ਭੱਜ ਗਏ ਨੇ?
ਇਹ ਪੈਸੇ ਦੀ ਪੂਰਤੀ ਲਈ ਇਹਨਾਂ ਦਾ ਜਿਹੜਾ ਮਨਸ਼ਾ ਸੀਗੀ ਵੀ ਇਹ ਗੱਡੀ ਖੋਹ ਕਰਕੇ ਇਹਨਾਂ ਅੱਗੇ ਵੇਚਣੀ ਸੀਗੀ ਪਾਰਟਸ ਦੇ ਵਿੱਚ, ਤੇ ਉਸ ਚੀਜ਼ ਨੂੰ ਜਿਹੜਾ ਵਾ ਅਸੀਂ ਥੋਰਲੀ ਸਾਡੇ ਕੋਲ ਰਿਮਾਂਡ ਤੇ ਨੇ, ਇਹਨਾਂ ਨੂੰ ਇਨਵੈਸਟੀਗੇਟ ਕੀਤਾ ਜਾ ਰਿਹਾ ਤੇ ਜਿਨ੍ਹਾਂ ਨੂੰ ਵੇਚਣੀ ਸੀ, ਜਿਨ੍ਹਾਂ ਨਾਲ ਕੋਈ ਟਾਈ ਅਪ ਸੀਗਾ, ਉਹ ਵੀ ਇਸ ਦੇ ਵਿੱਚ ਇਨਵੈਸਟੀਗੇਸ਼ਨ ਦੇ ਵਿੱਚ ਲਿਆਂਦੇ ਜਾਣਗੇ।
ਤਾਂ ਸਰ, ਇਹਨਾਂ ਨੇ ਜਿੱਥੇ ਗੱਡੀ ਵੇਚਣੀ ਸੀ ਉਹਨਾਂ ਦਾ ਪਤਾ ਲੱਗਾ ਕਿ ਕਿਹਨਾਂ ਨਾਲ ਗੱਲਬਾਤ ਹੋ ਰਹੀ ਹੈ ਇਹਨਾਂ ਦੀ?
ਬਿਲਕੁਲ, ਇਨਵੈਸਟੀਗੇਸ਼ਨ ਤੁਹਾਨੂੰ ਦੱਸਿਆ ਵੀ ਆਨਗੋਇੰਗ ਇਨਵੈਸਟੀਗੇਸ਼ਨ ਹੈ, ਇਸ ਦੇ ਵਿੱਚ ਜਿਹੜਾ ਸਾਹਮਣੇ ਆਊਗਾ ਉਸ ਨੂੰ ਅਸੀਂ ਇਨਵੈਸਟੀਗੇਸ਼ਨ ਦੇ ਦੌਰਾਨ ਉਹਨਾਂ ਨੂੰ ਸ਼ਾਮਲ ਕਰਾਂਗੇ।
ਇਹ ਦੋ ਨੌਜਵਾਨ ਹੀ ਕੰਮ ਕਰਦੇ ਪਏ ਨੇ ਜਾਂ ਫਿਰ ਹੋਰ ਵੀ ਇਹਨਾਂ ਦੇ ਸਾਥੀ ਨੇ ਜਿਹੜੇ ਇਸ ਤਰੀਕੇ ਦੇ ਨਾਲ ਕੰਮ ਅੱਗੇ ਕਰਦੇ ਪਏ ਨੇ?
ਦੇਖੋ, ਇਹਦੇ ਵਿੱਚ ਜਿਹੜੀ ਦੱਸਣ ਵਾਲੀ ਗੱਲ ਹੈ, ਵਤਨਾਮ ਸਿੰਘ ਜਿਹੜਾ ਹੈ, ਇਹ ਕੈਨੇਡਾ ਤੋਂ ਜਿਹੜਾ ਅ, ਦੋ ਹਜ਼ਾਰ ਅਠਾਰਾਂ ਦੇ ਵਿੱਚ ਡਿਪੋਰਟ ਹੋ ਕੇ ਆਇਆ ਸੀਗਾ। ਕਾਫੀ ਪੰਦਰਾਂ ਸੋਲਾਂ ਸਾਲ ਇਹ ਕੈਨੇਡਾ ਦੇ ਵਿੱਚ ਰਿਹਾ। ਉਸ ਤੋਂ ਬਾਅਦ ਆ ਕੇ ਮਾੜੀ ਸੰਗਤ ਦੇ ਵਿੱਚ ਪੈ ਗਿਆ ਤੇ ਇਸ ਦਾ ਜਿਹੜਾ ਮੇਲ ਮਿਲਾਪ ਆ ਇਹ ਰਸ਼ਪਾਲ ਸਿੰਘ ਨਾਲ ਹੋਇਆ। ਰਸ਼ਪਾਲ ਸਿੰਘ ਦੇ ਆਲਰੇਡੀ ਤਿੰਨ ਮੁਕੱਦਮੇ ਪਹਿਲਾਂ ਦਰਜ ਨੇ। ਵੀਹ ਸੌ ਵੀਹ ਦੇ ਵਿੱਚ ਐਕਸਾਈਜ਼ ਤੇ ਲੜਾਈ ਝਗੜੇ ਦਾ ਮੁਕੱਦਮਾ ਦਰਜ ਹੈ ਤੇ ਵੀਹ ਸੌ ਬਾਈ ਦੇ ਵਿੱਚ ਤੇ ਐਨਡੀਪੀਐਸ ਦਾ ਮੁਕੱਦਮਾ ਦਰਜ ਨੇ। ਇਹ ਮਾੜੀ ਸੰਗਤ ਜੋ ਦੋਵਾਂ ਨੇ ਜਦੋਂ ਸ਼ੁਰੂ ਕਰ ਦਿੱਤੀ ਤੇ ਫਿਰ ਇਹਨਾਂ ਆਪਣੇ ਅ, ਪੈਸੇ ਦੀ ਪੂਰਤੀ ਲਈ ਜਿਹੜੇ ਆ ਕ੍ਰਾਈਮ, ਛੋਟੇ ਛੋਟੇ ਕ੍ਰਾਈਮ ਦਾ ਜਿਹੜਾ ਅੰਜਾਮ ਦੇਣੇ ਸ਼ੁਰੂ ਕਰ ਦਿੱਤੇ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਤੁਸੀਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਇਸ ਤਰੀਕੇ ਦੇ ਨਾਲ ਗੱਡੀ ਖਰੀਦ ਲੈਂਦੇ ਨੇ ਤਾਂ ਬਾਅਦ ਉਹਨਾਂ ਨੂੰ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ?
ਬਿਲਕੁਲ, ਮੈਂ ਤੇ ਇਹੀ ਕਹਿਣਾ ਚਾਹੂੰਗਾ ਵੀ ਜਿਹੜਾ ਕੋਈ ਵੀ ਕ੍ਰਾਈਮ ਕਰਦਾ ਵਾ ਕ੍ਰਿਮੀਨਲ ਜਿਹੜਾ ਵਾ, ਉਹ ਅ, ਕਾਨੂੰਨ ਦੇ ਸ਼ਿਕੰਜੇ ਤੋਂ ਕਦੀ ਵੀ ਬਾਹਰ ਨਹੀਂ ਹੁੰਦਾ। ਬਿਲਕੁਲ ਸਾਡੀ ਜਿਹੜੀ ਅ, ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਆ, ਬਿਲਕੁਲ ਹੰਡਰਡ ਪਰਸੈਂਟ ਕੰਪੀਟੈਂਟ ਆ ਜੇ ਕੋਈ ਕ੍ਰਾਈਮ ਹੁੰਦਾ ਹੈ ਤੇ ਉਸ ਨੂੰ ਟਰੇਸ ਕਰਨ ਦੇ ਵਿੱਚ ਤੇ ਕ੍ਰਿਮੀਨਲ ਨੂੰ ਉਸ ਦੇ ਅੰਜਾਮ ਤੱਕ ਪਹੁੰਚਾਉਣ ਦੇ ਵਿੱਚ। ਤੇ ਮੈਂ ਇਹ ਵੀ ਕਹਿਣਾ ਚਾਹਾਂਗਾ, ਜਿਸ ਤਰ੍ਹਾਂ ਇਹ ਲੋਕ ਜਿਹੜਾ ਕ੍ਰਾਈਮ ਕਰਦੇ ਨੇ, ਜਿਹੜਾ ਪ੍ਰੋਡਿਊਸ ਆਫ ਕ੍ਰਾਈਮ ਆ, ਭਾਵੇਂ ਉਹ ਸਨੈਚਡ ਵਹੀਕਲ ਆ, ਚੋਰੀਸ਼ੁਦਾ ਵਹੀਕਲ ਆ, ਮੈਂ ਅਪੀਲ ਕਰਦਾ ਵੀ ਲੋਕਾਂ ਨੂੰ ਉਹਦੀ ਪ੍ਰੋਪਰ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਹੀ ਉਸ ਨੂੰ ਖਰੀਦਿਆ ਜਾਵੇ, ਤਾਂ ਕਿ ਜਿਹੜੀ ਅ, ਉਸ ਤੋਂ ਬਾਅਦ ਇਨਵੈਸਟੀਗੇਸ਼ਨ ਦੌਰਾਨ ਜਿਹੜੀਆਂ ਉਹਨਾਂ ਨੂੰ ਕਿਸੇ ਵੀ ਮੁਸ਼ਕਲ ਦਾ ਜਿਹੜੀ ਆ ਉਹ ਦਰਪੇਸ਼ ਪੇਸ਼ ਨਾ ਹੋਵੇ।
ਤਾਂ ਸਰ, ਇਹਨਾਂ ਦੇ ਵੱਲੋਂ ਕਿੰਨੇ ਦੀ ਗੱਡੀ ਅੱਗੇ ਜਿਹੜੀ ਵੇਚੀ ਜਾਣੀ ਸੀ?
ਇਹ ਅਜੇ ਮੈਟਰ ਆਫ ਇਨਵੈਸਟੀਗੇਸ਼ਨ ਆ ਜੀ। ਅਸੀਂ ਜਿਹੜਾ ਬੰਦਿਆਂ ਨਾਲ ਇਹਨਾਂ ਦਾ ਟਾਈ ਅਪ ਚੱਲਦਾ ਸੀ, ਉਹਨਾਂ ਨੂੰ ਅਸੀਂ ਸ਼ਾਮਲ ਕਰਾਂਗੇ ਤੇ ਬਿਲਕੁਲ ਇਸ ਦੀ ਇਨਵੈਸਟੀਗੇਸ਼ਨ ਜਿਹੜੀ ਆ ਐਂਡ ਰਿਜ਼ਲਟ ਤੱਕ ਲੈ ਕੇ ਜਾਵਾਂਗੇ।
ਠੀਕ ਹੈ। ਤਾਂ ਤੁਸੀਂ ਵੇਖਿਆ ਕਿ ਏਡੀਸੀਪੀ ਸਰਦਾਰ ਵਿਸ਼ਾਲਜੀਤ ਸਿੰਘ ਹੁਣਾਂ ਦੇ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿਸ ਤਰੀਕੇ ਦੇ ਨਾਲ ਨੌਜਵਾਨਾਂ ਦੇ ਵੱਲੋਂ ਗੱਡੀ ਖੋਹ ਕੀਤੀ ਗਈ, ਤਾਂ ਉਸ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਥਾਣਾ ਸੀਡੋਇਨ ਦੀ ਪੁਲਿਸ ਦੇ ਵੱਲੋਂ ਕੀਤੀ ਗਈ ਹੈ। Jagbani ਦੇ ਲਈ ਸਾਹਿਲ, ਅੰਮ੍ਰਿਤਸਰ।